ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਧਨੌਲਾ ਦੇ ਵਿੱਚ। ਇਹ ਮੰਡੀ ਜੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਆ ਤੇ ਮੰਡੀ ਜੀ ਬਹੁਤ ਵਧੀਆ ਭਰਦੀ ਆ। ਤੇ ਆਜੋ ਜੀ ਤੁਹਾਨੂੰ ਦਿਖਾਈਏ ਵੀਡੀਓ ਧਨੌਲਾ ਮੰਡੀ ਦੀ। ਤੇ ਬਾਈ ਜੀ ਆਪਣਾ YouTube ਚੈਨਲ ਆ JATT LIFE 76, ਇਹਨੂੰ ਬਾਈ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਭਰਾਵੋ। ਆਜੋ ਜੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਬੱਕਰੀਆਂ ਦੇ ਸੌਦੇ। ਆ ਜਾਓ ਬਾਈ ਮੰਨ ਲਓ ਧਨੌਲਾ ਮੰਡੀ, ਵੀਡੀਓ ਐਂਡ ਤੱਕ ਲਾਜ਼ਮੀ ਦੇਖੋ ਬਾਈ ਜੀ। ਤਰੋ ਸੌਦਾ
ਸਾਢੇ ਪੰਜ ਵਜੇ ਕੀ ਹਿਸਾਬ ਨਾਲ
ਦੇਖੀ ਜਾਂਦੀ ਆ।
ਇਹ ਤੂੰ ਆਪਦੀ ਮਰਜ਼ੀ ਦੇਖ ਬਈ।
ਮੈਨੂੰ ਐ ਉਹਦਾ ਦੱਸ ਦੇ ਇੰਨਾ
ਕੀ ਦੱਸਾਂ
ਵੀਡੀਓ ਕਰ ਦਿਓ ਸ਼ੇਅਰ ਲਾਇਕ ਜੀ ਧਨੌਲਾ ਮੰਡੀ ਆ।
ਘਾਟਾ ਇੰਨਾ ਘਾਟਾ ਚੱਲ ਇੰਨਾ ਮਾਣ ਕਰਨਾ ਸੌ ਘੱਟ ਜਾਣਾ ਮੈਂ।
ਰਹਿਣ ਦੇ ਚਾਚਾ ਫਿਰ
ਇਹ ਜੇ ਤੇਰੇ ਬੰਦੇ ਤਾਂ ਮੇਰੇ ਵੀ ਨੇ।
ਸਾਰੇ ਸਾਂਝੇ ਨੇ ਯਾਰ ਇਹ।
ਨਹੀਂ ਸਾਂਝੇ ਨਹੀਂ, ਤੂੰ ਕੀ ਬਗਾਨਾ ਯਾਰ, ਮੈਂ ਤਾਂ ਤੇਰੀ ਵੱਡੀ ਗੱਲ ਕਰਦਾ।
ਕਿਆ ਫਾਇਦਾ ਹੈ ਤੇਰੀ ਮੇਰੀ ਵੱਡੀ ਦਾ ਗੱਲ ਕਰਦਾ ਆਪਾਂ
ਠੀਕ ਹੈ ਗੱਲ।
ਹੈ
ਵੀ
ਬਸ ਤਾਂ ਕਹਿਤਾ ਚਾਚਾ, ਬਸ ਠੀਕ ਆ, ਲੈ ਫੜ ਪੈਸੇ
ਹਾਂ
ਬਾਰਾਂ ਫਿਰ ਹੋਰ ਫਿਰ ਕਿੱਥੇ ਕਹਿੰਦਾ ਤੂੰ ਯਾਰ
ਨਾ।
ਲਓ ਵੀ ਸੋਨੇ ਨੇ ਬੱਕਰੀ ਦੇਖੋ ਖਰੀਦੂ ਕਿ ਨਾ
ਉਹਨੂੰ ਕਹਦਾ ਵੀ ਉਹਨਾਂ ਨੂੰ ਸੌ ਘੱਟ ਦੇ ਦੇ
ਉਹਨਾਂ ਤੋਂ 100 ਘੱਟ ਕਹਿੰਦਾ ਉਹਨਾਂ ਤੋਂ।
ਸੌਦਾ ਹੋਊ ਕਿਵੇਂ ਲੱਗਦਾ ਆਪਾਂ ਨੂੰ।
ਤੂੰ ਆ ਕਰ ਦੋ ਸੌ ਘਟਾ।
ਹੈ
ਧਨੌਲਾ ਮੰਡੀ ਆ ਜੀ।
ਉਹਨਾਂ ਨੂੰ ਦੋ ਸੌ ਘਟਾ, ਖੜ ਜਾ ਓਏ। ਬੋਲ ਬਗਾ ਆ ਬੋਲ ਬੋਲੀ ਨਾ, ਉਹਨਾਂ ਨੂੰ ਦੋ ਸੌ ਘਟਾ।
ਉਹ ਚਾ- ਚਾਚਾ ਯਾਰ ਐਂ ਨਾ
ਚੱਲ
ਦੇ ਦੇ ਪੈਸੇ ਨੂੰ।
ਕਿੰਨੇ?
ਜਦ ਉਹ ਪਹਿਲਾਂ ਹੋਈ ਤਾਂ 200 ਘੱਟ ਸੀ ਹਜ਼ਾਰ ਦੀਆਂ, ਹੁਣ ਦੋ ਸੌ ਹੋਰ ਘਟ ਗਿਆ।
200 ਹੋਰ ਘਟਾਤਾ
ਚਾਰ ਸੌ ਘੱਟ ਗਿਆ
ਚਾਰ ਸੌ ਘਟ ਗਿਆ।
ਹਾਂ
ਛੇ ਸੌ ਘੱਟ ਗਿਆ
ਸਾਢੇ ਪੰਜ ਨੂੰ ਕਿਹਾ ਬਾਈ, ਹੁਣ
ਕੀ
ਹੂੰ
5700 ਦੀ ਬੱਕਰੀ ਪੈ ਗਈ।
ਆ ਫੜ
ਹਾਂ
ਸਾਢੇ ਪੰਜ ਲਾਇਆ, 100 100 ਹੋਰ ਪਾਇਆ ਨੇ ਕੀ ਹੈ ਬਸ
ਠੀਕ ਹੈ ਫਿਰ
ਆ ਪੈਸੇ ਗਿਣ।
ਹੋਰ ਕੀ
ਲਓ ਬਾਈ ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ।
ਕਿੰਨੇ ਪਾ ਫੜ, ਕਿੰਨੇ ਪੈਸੇ ਮੰਗਦਾ ਬਾਜੂ ਜੋੜੀ?
ਧਨੌਲਾ ਮੰਡੀ ਆ।
ਕਿੰਨੇ ਹੋ ਗਏ
15 ਸਿੱਧਾ ਹੋ ਗਿਆ ਚਾ
ਕਿੰਨੀਆਂ ਨੇ ਕਿੰਨੀਆਂ ਨੇ?
ਹੂੰ
16 16.5 16000 ਅਹ, 300 ਉੱਤੇ ਹੋ ਗਿਆ।
ਤਿੰਨ ਨੇ
ਆ ਫੜ ਬਈ
16 ਹੀ ਮਿਲੂ ਫਿਰ।
16 ਤਿੰਨ ਸੌ ਦੀਆਂ
5600 ਦੀ ਹੋ ਗਈ ਇੱਕ।
200 ਘੱਟ 17000 ਹੋ ਗਿਆ।
ਆ ਜਾ
200 ਘੱਟ 17000 ਦਾ ਸੌਦਾ ਹੋ ਚੁੱਕਿਆ ਜੀ ਧਨੌਲੇ ਦੀ ਮੰਡੀ ਤੇ।
ਐਵੇਂ ਬੰਦ ਨੇ ਫਿਰ
ਨਾ ਬੇ ਦਿਮਾਗ ਨਾਲ ਗੱਲ ਕਰ
ਸੋਨੀ ਨੇ ਲਿਆ
ਆ ਹੁਣ ਦੇਖੋ ਫਿਰ ਜਦੋਂ ਮੁੜ ਕੇ ਨਹੀਂ ਹੁੰਦਾ
ਹਾਂ ਤੇਰੇ ਮਾਰੋ ਚੁਰ ਬਰ ਹੋ ਜੇ
ਦੇਖੋ ਵੀਡੀਓ।
ਗੱਲ ਬਣੀ ਆਇਆ ਬ-
ਤੂੰ ਲਾ ਮਾਨੇ।
ਬਲਾ ਤੀ
ਉਹ ਹਿਸਾਬ ਤਾਂ ਲੱਗੇ ਹੀ ਪਿਆ ਯਾਰ ਇਹ 15 5 5 ਤਾਂ 15 ਦੀਆਂ ਹੋ ਗਈਆਂ ਇਹ ਸਿੱਧੀਆਂ
ਮੈਂ ਐਡਾ ਪੜਿਆ ਨਹੀਂ ਹੈਗਾ ਹਾਂ ਸਿੱਧੀ
ਹਾਂ
1500 ਰੁਪਇਆ ਹੋਰ ਪਾਇਆ ਤਾਂ
ਠੀਕ ਹੈ
ਸਾਢੇ 1600
ਇੱਕ
ਹਾਂ ਹਾਂ
ਸਾਢੇ
ਮਿੰਟ, 1500 ਰੁਪਇਆ 16 16.5 ਆ ਗਿਆ
ਹਾਂ ਹਾਂ
ਹਾਂ
ਹੂੰ
200 ਰੁਪਇਆ ਹੋਰ ਪਾਏਗਾ ਠੀਕ ਹੈ ਨਾ
ਹਾਂ
200 200 ਘੱਟ 17 ਤੈਨੂੰ ਕਹੀ ਤਾਂ
200 ਘੱਟ 17 ਦੀਆਂ ਹੋ ਗਈਆਂ ਇਹ ਆ ਪੈਸੇ ਗਾਣਾ ਇਹਦਾ ਸਿੱਧਾ ਹੀ ਹਿਸਾਬ ਆ, ਕੋਈ ਲੱਖਾਂ ਦਾ ਸੌਦਾ ਤਾਂ ਨਹੀਂ ਤਿੰਨ ਨੇ ਆ ਬਾਈ।
200 ਘੱਟ 17000। ਕਿੰਨੀਆਂ ਨੇ? ਤਿੰਨ ਨੇ ਬਾਈ, ਤਿੰਨ ਖਰੀਦੀਆਂ ਨੇ। ਆਹ ਪੈਸੇ ਦਿੱਤੇ ਜਾਂਦੇ ਆ।
ਪੰਜ ਛੇ
ਧਨੌਲੇ ਦੀ ਮੰਡੀ ਆ ਜੀ। ਘਰ ਦੇ ਸ਼ੇਰ ਦੱਬ ਕੇ
ਉਹ ਵੀਡੀਓ ਬੰਦੀ ਹੈ।
ਅੱਠ ਨੌ ਦਸ
ਘਰ ਤੋਂ ਵੀਡੀਓ ਸ਼ੇਰ ਜੀ ਦੱਬ ਕੇ ਬਾਈ ਦੀ।
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਨਾ ਸਾਢੇ ਸਾਢੇ
ਸਾਢੇ
ਹੁਣ ਹੋਰ ਤਾਂ
ਸੋਲਾਂ ਸਾਢੇ ਸੋਲਾਂ ਸਾਢੇ ਸੋਲਾਂ ਮੁੰਡਾ
ਸਾਢੇ 16 ਹੋ ਗਏ ਕੋਈ ਨਾ ਦੁਬਾਰੇ ਮਾਰਦੇ ਹੱਥ
ਸਾਢੇ 16 ਹੋਇਆ। ਫਿਰ 300 ਹੋ ਗਏ।
ਦਊਗਾ ਮੰਡੀ ਸੜਕ ਨਹੀਂ ਭੱਜਦਾ।
ਨਾ ਨਾ ਜਿਹੜਾ ਬੰਦਾ ਉਹ ਤਾਂ ਨਹੀਂ ਭੱਜਦਾ ਮੈਦਾਨ ਛੱਡ ਕੇ।
ਹਾਂ।
ਹੈ
ਇਹ ਨਹੀਂ ਭੱਜਦਾ ਉਹ ਤਾਂ ਭੱਜ ਗਿਆ।
ਚੱਲ ਆਪਾਂ ਅਸੀਂ ਉਹਦੇ ਮੁੰਡਾ ਵਿਆਹੁਣਾ ਹੈ।
ਨਹੀਂ ਐ ਨਹੀਂ ਯਾਰ ਗੱਲ। ਜੋ ਗੱਲ ਹੋ ਗਈ ਯਾਰ ਹੋ ਗਈ ਯਾਰ
ਚੱਲ ਫੇਰ ਕੀ ਹੋ ਗਿਆ ਯਾਰ
ਆ ਦੇ ਦੇਣਾ ਮੈਂ 300 ਤੜਾ ਕੇ।
ਤਾਂ ਫਿਰ ਕਹੀ ਤੈਨੂੰ
ਆ ਲੈ ਲਿਖਾਈ ਤੇ ਦੇ ਦੇਣਾ ਵੀਰੇ ਮੈਂ 300 ਤੜਾ ਕੇ ਇੱਥੇ ਹੀ ਦੇ ਦੇਣਾ ਜੇ ਤੁਹਾਡੇ
ਕਰ ਦੋ ਬਾਈ ਵੀਡੀਓ ਸ਼ੇਅਰ ਦੱਬ ਕੇ
ਫੇਰ
ਕੋਲ
ਕੋਈ ਨਾ ਕੋਈ ਨਾ
ਜਾਂਦੇ ਕਿੱਧਰ ਨੇ ਯਾਰ?
ਹੈਗਾ ਖੁੱਲ ਕੋਈ ਨਹੀਂ ਫਿਰ।
ਐ ਨਹੀਂ ਜਿਹੜੀ ਗੱਲ ਬਿਹਾਰੀ ਆ ਉਹ ਉਹ
ਓਕੇ ਬਾਈ
ਨਹੀਂ
ਚਲੋ
ਕਿਵੇਂ ਤਾਰੀਖ
ਹਾਂ ਸਾਢੇ 16000 ਰੁਪਇਆ ਬਾਈ
ਕੋਈ ਨਹੀਂ
ਆ ਇਹ ਜੋ
ਸੋਨੇ ਕਿਵੇਂ ਲੱਗਿਆ ਸੌਦਾ ਬਾਈ?
ਆ ਤਿੰਨ ਬੱਕਰੀਆਂ ਲਈਆਂ ਬਾਈ ਤੋਂ।
ਵਧੀਆ ਲੱਗਿਆ ਸੌਦਾ?
ਹਾਂ ਵਧੀਆ ਬਾਈ ਨਾ ਬਾਈ ਨੇ ਬਾਲੀ ਕੋਈ ਤਿੰਨ ਪੰਜ ਵਾਲੀ ਗੱਲ ਕਰੀ ਆ
ਮਨ ਸਿਰ ਜਾਏ
ਠੀਕ ਹੈ
ਹਾਂ
ਤੈਨੂੰ ਘਟਾ ਕੇ ਦਿੱਤਾ ਭਰਾਵਾ ਤੂੰ।
ਓਕੇ
ਸਿਰ ਜਾਏ ਜੇ
ਹੋਰ ਜਾਣਾ ਫਿਰ
ਵੀਰੇ ਇਹਦਾ ਮੌਕਾ ਹੁੰਦਾ ਯਾਰ।
ਇਹ ਖੜ ਜਾ ਇਹ ਮਾਮਾ ਮੇਰਾ ਭਾਈ।
ਲਓ ਵੀਡੀਓ ਕਰ ਦੋ ਸ਼ੇਅਰ ਦੇਖੋ ਬਾਈ ਅੱਛਾ ਜੀ।
ਇਹਦਾ ਸਿਰ ਗੰਜਾ ਹੋ ਗਿਆ।
ਅੱਛਾ।
ਅਬ ਘਮੋੜੇ ਹੋ ਗਏ ਤੇ ਖਾਲ ਪਾਣ ਲੱਗ ਗਏ ਸਿਰ 'ਚ
ਠੀਕ ਹੈ।
ਵੀਡੀਓ ਪਾਈ
ਉਸ ਤਰ੍ਹਾਂ ਫੇਰੇ ਲੱਗਦਾ ਹੈ ਨਾ ਓਏ ਲੈ ਬਾਈ।
ਹਾਂ
ਪੈਂਦਾ ਜੂਆਂ ਕੇ ਮੈਂ
ਬੰਦਾ ਪੂਰਾ ਘੈਂਟ ਹੈ ਇਹ ਮੰਡੀ ਜਾ ਕੇ ਰੌਣਕ ਲਾ ਦੀ ਮੰਡੀ ਜਾ ਕੇ ਬਾਈ ਨੇ।
ਬੰਦਾ ਪੂਰਾ ਵਧੀਆ ਵਿਚਾਰਾ ਇਹ ਲੋਕਾਂ ਨੇ ਮਾਰਤਾ ਬੰਦਾ।
ਅੱਛਾ।
ਇਹ ਮਾਮਾ ਮਾਮਾ ਹੁੰਦੀ ਸੀ ਸਬਾਂ ਦੇ ਵਿੱਚ।
ਅੱਛਾ ਬਾਈ।
ਚਲੋ
ਮੈਂ
ਠੀਕ ਆ
ਕਰਮਾਂ ਦੀ ਗੱਲ ਹੈ
ਨਹੀਂ ਮੈਂ ਮੈਂ ਵੀਡੀਓ ਕਹਿੰਦਾ ਹੈ।
ਠੀਕ ਹੈ ਗੱਲ
ਨਾ ਕਰਮਾਂ ਵਾਲੀ ਗੱਲ ਹੈ ਨਾ ਨਾ ਵੀਰ ਇਹ ਨਾ ਕਹੋ।
ਨਹੀਂ ਕਰਮ ਦੀ ਗੱਲ ਨਹੀਂ। ਨਹੀਂ ਖੜ ਜਾ।
ਜੇ ਭੈਣ ਦੀ ਲੰਨ ਪਏ ਬੰਦਾ ਕੋਈ ਮਾਰ ਕੇ ਰਾਜੀ ਕਿਸੇ ਨੂੰ ਕੋਈ
ਇੱਕ ਮਿੰਟ ਖੜ ਜਾ ਯਾਰ।
ਸਾਂਟ ਨਹੀਂ ਫੜਦਾ ਜੀ 100 100 ਤੋਂ ਇਹ
ਜਾਉਂਦਾ ਜਿਹੜੇ ਕਰਮ ਨੇ ਤੈਨੂੰ ਹਰ ਹੀਲੇ ਕਰਨੇ ਪੈਣਗੇ
ਇਹ ਮੇਰੇ ਜੱਟ ਨੇ ਕੀ ਕਰਨਾ?
100 100 ਪਸ਼ੂ ਚੋਂ ਸਾਂਟ ਮੈਂ ਇੱਕੋ ਹੀ ਫੜਦਾ
ਅੱਛਾ।
ਵੀਹ ਬੜਾਂ ਵਿੱਚੋਂ ਇੱਕ ਹੋ ਕੇ ਇੱਕ ਭੇਡ ਫੜੂੰਗਾ।
ਹੁੰਦਾ ਇਹ ਹਾਂ
ਠੀਕ ਹੈ।
ਹੋ ਗਈ ਮੇਰੀ 50000 ਦੀ ਹੋ ਗਈ ਮੇਰੀ 40000 ਦੀ
ਪੈਸੇ ਵੀ ਰੱਜ ਮੈਂ ਦਿੰਦਾ ਸੀ
ਫਿਰ ਵੀ ਪੁਰਾਣਾ ਬੰਦਾ ਬਾਈ ਯਾਰ।
ਹਾਂ।
ਬੰਦਾ ਵੀ ਪੁਰਾਣਾ ਗਾ।
ਚਲੋ ਕਿਸਮਤ ਹੈ
60 60 65 ਤੇ ਉੱਪਰ ਗਿਆ ਬਾਈ।
ਚਲੋ ਆ ਜਾ ਲਿਖਾਈ ਕਰੀਏ ਤੇਰਾ ਕੰਮ ਨਿਬੜ ਗਿਆ ਹੁਣ
ਕਰ ਦੋ ਵੀਡੀਓ ਸ਼ੇਅਰ ਜੀ ਧਨੌਲਾ ਮੰਡੀ ਹੈ।
ਤਿੰਨ ਹੀ ਸੀਗੀਆਂ ਜਾਂ ਪਰਚੀ ਦੇ ਦੇ ਮੈਨੂੰ।
ਐਦਾਂ
ਪਰਚੀ ਮੇਰੇ ਕੋਲੇ
ਦੇ ਸਕਦੇ
ਕੁਛ ਕਰਾਇਆ ਨਹੀਂ ਭਰਾਵਾ
ਨਹੀਂ ਹੈਗੀ
ਹੈਂ
ਇਹ ਬਾਸੀ ਬੁੱਧੀ ਨੇ ਕੁਛ ਨਹੀਂ ਕਰਾਇਆ ਤੂੰ ਲਿਖਾਈ ਚਲੋ
ਯਾਰ ਇਹਨੇ ਕਦੀ ਐਦਾਂ ਕੁਛ ਕਰਾਇਆ ਨਹੀਂ
ਆ ਜਾ।
ਆ ਜਾ ਜਾਂਦਾ ਜਾਂਦਾ ਇਹ ਚੱਕ ਦੂਗਾ ਵਿਸਾਈ ਨੂੰ
ਜੀ ਬਾਈ ਨੇ ਕਰਤੀ ਲਿਖਾਈ ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ।
15 ਤੋਂ ਥੱਲੇ ਆਇਆ ਯਾਰ
ਯਾਰ ਕਮਾਲ ਆ ਬਾਈ ਯਾਰ ਹੋਰ ਇੰਨੀ ਹੰਡ ਨਾਲ ਹੀ ਸੌਦਾ ਚੱਲਦਾ ਹੁੰਦਾ ਇੰਨੀ ਹੰਡ ਨਹੀਂ ਯਾਰ ਚੱਲਦੀ ਹੁੰਦੀ ਯਾਰ
ਉਹੀ ਤਾਂ ਗੱਲ ਆ ਗਈ।
100 ਰੁਪਏ ਨਾਲ ਕੀ ਫਰਕ ਪੈ ਜੂ ਬਾਈ ਫਿਰ
ਉਹ ਦੇ ਦੇ ਯਾਰ 100 ਰੁਪਇਆ ਦੇ ਯਾਰ ਬਾਈ ਲਿਖਾਈ ਵੀ ਉਹ ਕਰਾਊ।
ਕਰ ਦੋ ਵੀਡੀਓ ਸ਼ੇਅਰ ਬਾਈ।
ਆ ਲਿਖਾਈ ਤੇਰੀ ਇਹਨੇ ਕਰਾਉਣੀ ਆ ਆ ਫੜੋ
ਲਓ ਜੀ ਮਿੱਤਰੋ ਸੌਦਾ ਹੋ ਗਿਆ। ਕਿਹਦਾ ਸੌਦਾ ਹੈ?
ਨਾ ਬਾਈ।
ਬੱਕਰੀ ਦਾ?
ਤੇਰਾ
ਅੱਛਾ ਠੀਕ ਹੈ। ਕਿੰਨੇ ਦਾ ਹੋ ਗਿਆ ਬਾਈ?
ਗੰਡਾ ਰੁਪਿਆ ਦੇ
ਇਹ ਯਾਰ 10 ਪੂਰਾ ਹੋਣਾ ਇਹ ਦੱਸ ਪਹਿਲਾਂ
ਸੌ ਰੁਪਇਆ ਮੇਰਾ ਸੌ ਰੁਪਇਆ ਪਾਇਆ ਬਾਈ ਹੋਰ 200 ਘੱਟ ਦਾ ਦੋ ਸੌ ਘੱਟ ਦਸ ਹਜ਼ਾਰ ਦੀ ਹੋਈ ਆ
ਕਿੰਨਾ ਇਹ? ਦਸ ਤੇਰੇ
ਲਓ ਜੀ 200
ਇਹ
100 ਰੁਪਇਆ ਨੂੰ ਵੀ ਦੇਣਾ ਪਊਗਾ 100 ਰੁਪਇਆ ਨੂੰ ਵੀ ਦੇਣਾ ਪਊਗਾ।
ਘੱਟ 10000 ਦੀ। ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ।
ਸੌ ਰੁਪਇਆ ਹੋਰ ਦੇ ਦੇ
ਲਓ ਜੀ ਮਿੱਤਰੋ
ਉਹ ਦੇ ਦੇ ਯਾਰ ਕੌਣ ਹੋ ਗਿਆ ਯਾਰ
ਉਹ ਦੇ ਦੇ 100 ਰੁਪਿਆ ਯਾਰ। ਦੇ ਦੇ
ਲਓ ਜੀ ਮਿੱਤਰੋ
ਸੌ ਤੁਸੀਂ ਕੌਣ
ਦੇ ਦੇ 100 ਰੁਪਿਆ ਦੇ ਦੇ 100 ਦਾ ਕੋਈ ਗੱਲ ਨਹੀਂ
ਵੀਡੀਓ ਸ਼ੇਅਰ ਜੀ ਦੱਬ ਕੇ ਬੱਕਰੀ
ਓਏ ਆ ਮੈਂ ਗਿਣ ਲੱਗ ਏ
ਆ ਤਾਂ ਗਿਣ ਲੈ
ਆਹ ਬੱਕਰੀ ਹੈ ਜੀ ਨਾਲ ਮੇਮਣਾ।
ਫੜਿਆ
ਕਰ ਦੋ ਵੀਡੀਓ ਸ਼ੇਅਰ ਜੀ।
ਇਹ ਸੌ ਘੱਟ ਗਿਆ
ਲਓ ਬਈ।
ਬੋਲਦੇ ਆ ਬੋਲਦੇ ਸੱਟਾਂ ਸੈਟਿੰਗ ਸੈਟਿੰਗ ਪਰਚੀ ਤੁਸੀਂ ਕਰਾਉਣੀ ਆ।
ਉਹ ਜਾ
ਪਰਚੀ ਤੁਸੀਂ ਕਰਾਉਣਾ 100 ਤੁਸੀਂ ਪਤਾ ਹੀ ਮੰਨ ਲਓ ਤੁਹਾਡੂ ਤੁਹਾਨੂੰ 99 ਹਾਂ ਮੰਨ ਲਓ ਹਾਂ 100 ਘੱਟ 10 ਦੀ ਬਣ ਗਈ।
300 ਘੱਟ ਦਸ ਹੀ ਹੋ ਗਿਆ ਫਿਰ ਇਹ
100 ਘੱਟ ਦਾ
ਹਾਂ 100 ਘੱਟ ਦਾ ਲਿਖਾਈ ਵੀ ਤੁਸੀਂ ਕਰਾਉਣੀ ਆ।
ਉਹਦੇ ਨਾਲ 300 300 ਘੱਟ ਦਸ ਤੋਂ। ਆ ਬਾਈ ਗੁਰੂ
ਹਾਂ ਫਿਰ ਲਿਖਾਈ ਵੀ ਕਰਾਉਣੀ ਆ 100 ਘੱਟ ਹੀ ਰਹਿ ਗਿਆ।
ਉਹ ਯਾਰ ਪਹਿਲਾਂ ਇਹਦੀ ਰਕਮ ਪੂਰੀ ਕਰੋ ਬਾਕੀ ਗੱਲ ਬਾਅਦ ਚ ਕਰਿਆ ਕਰੋ ਭਿਉਣਾ ਜਾਣਾ ਪਾਇਆ ਕਰੋ
ਲਓ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ ਠੀਕ ਹੈ।
ਬਸ 9900 ਦੀ ਵਿਕ ਗਈ ਜੀ
ਪਹਿਲਾਂ ਜੀ- ਸੌਦਾ ਕਿੰਨੇ ਦਾ ਹੋਇਆ? ਪਹਿਲਾਂ ਉਹ ਪੈਸੇ ਪੂਰੇ ਕਰੋ
ਆਓ ਠੀਕ ਹੈ ਗੱਲ।
ਜਾ ਭੱਜ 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 ਭੱਜ
ਲਿਖਾਈ ਦੀਆਂ ਗੱਲਾਂ ਬਾਅਦ ਚ ਹੁੰਦੀਆਂ।
ਠੀਕ ਹੈ ਜੀ
ਪਹਿਲਾਂ ਨਾਲ ਉਲਝਣ ਚ ਪਾਇਆ ਕਰੋ ਗੱਲ ਨੂੰ।
ਲਓ ਵੀਡੀਓ ਕਰ ਦਿਓ ਸ਼ੇਅਰ।
200 ਦੇ ਦੇ ਸੱਤ ਯਾਰ ਆ ਫੜ ਯਾਰ ਆ ਬੱਕਰੇ ਛੱਡ ਦੇ ਬੱਕਰੇ ਲੈ ਕੇ ਭਾਈ ਦੇਗੀ ਆ ਫੜੀ। ਛੱਡ ਦੇ।
ਬਸ।
ਸੱਪ ਗਿਣ ਲਾ ਭਈ ਆਹ ਫੜ।
ਲਓ ਵੀ ਸੌਦਾ ਹੋ ਗਿਆ। ਪੈਸਿਆਂ ਦੀ ਗਿਣਤੀ ਸ਼ੁਰੂ ਆ।
ਚਾਰ ਛੇ ਅੱਠ ਦਸ ਇਹ ਹੋ ਗਿਆ ਵੀ ਪਹਿਲਾਂ ਸੱਤ ਹੋਇਆ ਅੱਠ ਹਜ਼ਾਰ ਵੀ ਹੋ ਗਿਆ ਹੁਣ
ਅੱਠ
ਕਰ ਦੋ ਬਈ ਸ਼ੇਅਰ।
ਪੰਜ ਛੇ ਸੱਤ
ਸੱਤ ਹੋ ਗਿਆ 200 ਲਿਖਾਈ ਦਾ ਵੀ ਦਊ ਉਹ 200 ਰੁਪਏ ਲੱਗੂਗਾ
ਲਿਖਾਈ ਉਹਦੀ ਹੈ
ਹਾਂ ਹਾਂ।
200 200 ਰੁਪਏ ਉਧਰ ਦੇਣਾ ਪਊ ਉਹਦੇ
ਤੇਰਾਂ ਸੌ ਸੱਤ ਅੱਠ ਨੌ ਚੱਲ ਹੌਲੀ ਘੱਟ ਲੈ ਦਸ ਚੋਂ
ਉਹ 200 ਰੁਪਏ ਪਰਚੀ ਦਾ ਵੀ ਦਊ ਆਪ ਹੀ ਦਊ ਬਸ ਤੈਂ ਕੁਛ ਨਹੀਂ ਦੇਣਾ ਬਸ ਉੱਥੇ ਪਰਚੀ ਕਰਾ ਕਿੰਨੇ
ਮੈਂ ਮੈਂ- ਮੈਨੂੰ ਸੌ ਰੁਪਏ ਦੇ ਦੇ ਵਿੱਚੋਂ ਮੈਂ ਮੇਰਾ ਮੋੜ ਦੇ।
ਉੱਥੇ ਵੀ ਨਹੀਂ ਲੈਤੇ
ਹਾਂ ਕੋਈ ਗੱਲ ਨਹੀਂ ਮੈਂ ਉਹਦੀ ਮੈਂ ਤੋਂ ਲੱਤੀ ਯਾਰ
ਚੱਲ ਦੇ ਬਰੇ ਕੀ ਸਾਹ ਨਾਲ
150 ਲੱਗੀ ਯਾਰ ਬਾਈ ਕੋਈ ਮਹਿੰਗੀ ਸਸਤੀ ਹੁੰਦੀ ਆ ਯਾਰ ਹੋਰ ਯਾਰ।
ਲੈ ਯਾਰ ਆ ਤਾਂ ਵੀ ਮੈਂ ਤੋਂ ਲੈਣੇ ਯਾਰ
ਕਰ ਦੋ ਵੀਡੀਓ ਸ਼ੇਅਰ ਜੀ ਦਾ।
ਉਹ ਦੇ ਦੇ ਯਾਰ ਚੱਲ
ਦੇ ਬਾਈ ਬਣ ਕੇ ਦਿਲ ਖੋਲ ਕੇ ਦੇ ਯਾਰ ਹਨਾ ਯਾਰ
ਕੋਈ ਗੱਲ ਨਹੀਂ ਚੱਲ ਇਹਦੀ ਪਰਚੀ ਤੁਸੀਂ ਕਰੋ ਬਈ ਆ ਕੇ।
ਆ ਪਰਚੀ
ਲਓ ਜੀ।
ਲੈ ਲੈ ਪਰਚੀ ਕਟਾ ਲਿਆ।
ਕਰ ਦੋ ਵੀਡੀਓ ਸ਼ੇਅਰ ਜੀ ਦਾ। ਮੰਡੀ ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਜੀ। Okay bye.